ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੇ ਪ੍ਰਿੰਟ ਤੇ ਬਹੁਤ ਹੀ ਸੋਹਣੇ ਸੂਟ ਲੈ ਕੇ ਆਏ ਆ ਜੀ ਮੈਚਿੰਗ ਦੇ ਨਾਲ। ਫੈਬਰਿਕ ਰਹੂਗਾ ਫੁੱਲ ਕਾਟਨ। ਜੇਕਰ ਇਹਦੇ ਰੇਟ ਦੀ ਗੱਲ ਕਰੀਏ, ਦੁਕਾਨਾਂ ਵਾਲੇ ਵੇਚਦੇ ਨੂੰ 5-500 ਰੁਪਏ ਦਾ ਜੀ, ਆਪਾਂ ਦੇਣਾ ਹੈ 500 ਦੇ ਦੋ ਸੂਟ ਜੀ। 250 ਰੁਪਏ ਦਾ ਇੱਕ, ਕੱਟ ਰਹੂਗੀ ਪੂਰੀ 5 ਮੀਟਰ, 2.5 2.5। ਚੈੱਕ ਕਰੀ ਜਾਓ ਜੀ ਨਾਲ ਰੰਗ ਡਿਜ਼ਾਈਨ, ਬਹੁਤ ਹੀ ਸੋਹਣੇ ਰੰਗ ਤੇ ਡਿਜ਼ਾਈਨ ਆਪਣੇ ਕੋਲੇ ਪਹੁੰਚ ਚੁੱਕਿਆ ਹੈ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਬਹੁਤ ਵਧੀਆ ਕੰਪਨੀ ਤੇ ਕੁਆਲਿਟੀ ਦੇ ਕਾਟਨ ਦੇ, ਸਿਰਫ 250 ਦਾ ਸੂਟ ਜੀ। ਬਹੁਤ ਹੀ ਵੱਡਾ ਆਫਰ ਲੱਗ ਚੁੱਕਿਆ ਜੀ Yaddi ਪੰਡਤ ਕਲਾਥ ਹਾਊਸ ਚਾਉਕੇ ਤੇ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਚੈੱਕ ਕਰੀ ਜਾਓ, ਪਲੇਨ ਬਾਟਮ ਹੋਊਗੀ ਜੀ। ਲਓ ਜੀ, ਬਹੁਤ ਹੀ ਸੋਹਣੇ ਕਲਰ ਕੰਟਰਾਸਟ ਦੇ ਵਿੱਚ। ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਹਰ ਇੱਕ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਤੇ ਪੰਜ ਜਣਿਆਂ ਨੂੰ ਸ਼ੇਅਰ ਕਰਨਾ ਜ਼ਰੂਰੀ ਹੈ ਜੀ। ਇਹ ਮਿਲਣੇ ਕਿੰਨਿਆਂ ਨੂੰ ਹੈ? 500 ਦੇ ਦੋ, 500 ਵਾਲਾ ਸੂਟ ਮਿਲਣਗੇ 500 ਦੇ ਦੋ, ਜਿਹੜਾ ਆਪਣੀ ਵੀਡੀਓ ਨੂੰ ਪੰਜ ਜਣਿਆਂ ਨੂੰ ਸ਼ੇਅਰ ਕਰੂ। ਤੇ ਆਪਾਂ ਨੂੰ ਸਕਰੀਨਸ਼ਾਟ ਲਿਆ ਕੇ ਦਿਖਾਓ ਜੀ, ਤੇ 500 ਵਾਲਾ ਸੂਟ 250 ਦੇ ਵਿੱਚ ਲੈ ਜਾਓ ਜੀ। ਕੋਈ ਵੀ ਆ ਕੇ ਇਹ ਨਾ ਕਹੇ ਵੀ ਅਸੀਂ ਸ਼ੇਅਰ ਕਰ ਦਿਆਂਗੇ ਜਾਂ ਉਹ, ਪਹਿਲਾਂ ਸਕਰੀਨਸ਼ਾਟ ਦਿਖਾਓ ਜੀ, ਫਿਰ ਮਿਲੂਗਾ ਇਹ। ਨਾਲ ਨਾਲ ਚੈੱਕ ਕਰੀ ਜਾਓ ਜੀ। ਜਲਦੀ ਜਲਦੀ ਵੀਡੀਓ ਨੂੰ ਲਾਈਕ ਕਰ ਦਿਓ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ।
ਕਿਵੇਂ ਆ ਸ਼ਿਵ ਸ਼ੰਕਰ?
ਲਓ ਜੀ, ਗ੍ਰੇ ਦੇ ਵਿੱਚ ਆਜੂ, ਵੱਡਾ ਪ੍ਰਿੰਟ, ਛੋਟਾ ਪ੍ਰਿੰਟ, ਸਾਰੇ ਤਰ੍ਹਾਂ ਦੇ ਇਹਦੇ ਵਿੱਚ ਜਿਹੜੇ ਪ੍ਰਿੰਟ ਆ ਜਾਣਗੇ, ਪਲੇਨ ਬਾਟਮ ਦੇ ਨਾਲ। ਵੀਡੀਓ ਨੂੰ ਪੰਜ ਜਣਿਆਂ ਨੂੰ ਸ਼ੇਅਰ ਕਰਨਾ ਜ਼ਰੂਰੀ ਹੈ ਜੀ। ਧੰਨਵਾਦ ਜੀ।